ਤਿੰਨ ਮਾਡਲ ਗੱਡੀ ਮਿੱਤਰੋ, ਜੇ ਕਿਸੇ ਨੂੰ ਇੰਨੀ ਸਾਫ਼ ਗੱਡੀ ਦਿਖ ਗਈ ਥਾਰ। ਮਿਸਤਰੀ ਵੀ ਲੈ ਤੁਹਾਨੂੰ ਦਿਖਾਉਣੇ ਆ ਬਾਈ, ਇਹਨਾਂ ਦਾ ਪੂਰਾ ਚੱਲਦਾ ਕੰਮ। ਕਰਾਂਗਣੇ ਪਹਿਲਾ, ਦੂਜਾ, ਭਾਦੜੇ, ਆਦਮ ਕੇ। ਤਾਂ ਜਾਈ, ਤੇਰੇ ਬਿਨਾਂ ਔਖਾ ਹੋ ਜੂ।
ਨਾ, ਮੈਂ ਨਹੀਂ ਜਾਂਦੀ।
ਤੂੰ ਰੇਟ ਰੂਟ ਦੇਖ ਕੇ ਲਵਾ ਦੇਂਗੀ।
ਨਾ ਨਾ, ਮੈਂ ਰੇਟਾਂ ਦੇ।
ਚੱਕੋ ਬਾਈ, ਇਹਨਾਂ ਦੇ ਲੈਤੇ ਸੀ ਬੋਦੀ ਦੀ ਹੱਟੀ ਤੋਂ ਕੱਪੜੇ ਲੈ ਕੇ ਅਸੀਂ ਸ਼ਾਪਿੰਗ ਕਰਕੇ।
ਲਾਈਟ ਜਿਹਾ ਕਲਰ ਵੀ।
ਅੱਜ ਤਾਂ ਸਾਰਾ ਹਨੇਰਾ ਹੋਊ ਸਾਨੂੰ ਜਾਂਦਿਆਂ ਨੂੰ, ਪੱਕਾ ਪਿੰਡ ਜਾਂਦਿਆਂ ਨੂੰ ਹਨੇਰਾ ਹੋ ਜਾਣਾ। ਇਹਨੂੰ ਜਵਾਕ ਸਿਆਣੇ ਰਹੇ ਸੀ, ਤਾਂ ਕਰਕੇ ਇਹਨਾਂ ਨੂੰ ਘਰੇ ਚੀਜ਼ੀਆਂ ਮਿਲੀਆਂ ਨੇ ਜੀ। 7 ਵੱਜਣ ਵਾਲੇ ਮਿੱਤਰੋ, ਹਨੇਰੇ ਹੀ ਹੋ ਗਿਆ ਜੀ। Welcome to my vlog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 344ਵਾਂ ਦਿਨ। ਅੱਜ ਮਿੱਤਰੋ ਆਪਾਂ ਜਾਣਾ ਗੱਗੂ ਦੇ ਵਿਆਹ ਦੀ ਵਰੀ ਜੀ ਲੈਣ। ਦਿਖਾਉਣੇ ਆ ਤੁਹਾਨੂੰ ਵੀ ਕਿੱਥੋਂ ਖਰੀਦਦੇ ਆ, ਕੀ ਗੱਲਬਾਤ ਹੈ। ਬਣੇ ਰਿਹਾ ਕਰੋ ਸਾਡੇ ਵਲੌਗਾਂ 'ਚ ਯਾਰ ਸਾਡੇ ਨਾਲ।
ਬਲੌਗ ਬਣੀ ਜਾਂਦਾ।
ਜਵਾਕ ਦੇਖੋ ਮਿੱਤਰੋ ਸਾਡੇ, ਤੜਕੇ ਹੋ ਜਾਂਦੇ ਸਟਾਰਟ। ਦੇਖੋ ਫਿਰ ਕਿਵੇਂ ਟੱਪਦੇ ਨੇ ਕੰਧਾਂ, ਮੰਨਦੇ ਹੋ? ਸੁਨੀਤੀ, ਤੂੰ ਵੀ ਕੁਛ ਕਹਿ ਦੇ।
ਮੈਂ ਕੋਟ ਵੀ ਤਾਂ ਆਪਦੇ ਪਸੰਦ ਦਾ ਪਾਇਆ, ਬੂਟ ਨਹੀਂ।
ਮੈਂ ਬੂਟ ਪਾ ਚੱਲ।
ਬਣ ਜਾਂਦੇ ਕੋਈ ਨਾ।
ਹਾਂ ਵੀ ਮਿੱਤਰੋ, ਫਿਰ ਤੁਹਾਨੂੰ ਪਤਾ ਹੀ ਹੈ, ਅੱਜ ਚੱਲੇ ਆ ਆਪਾਂ ਇਹ ਸ਼ਾਪਿੰਗ ਸ਼ੂਪਿੰਗ ਜੀ ਕਰਨ। ਜੱਜ ਗਈ, ਜੱਜ ਗਈ। ਬਾ ਕੱਪੜਾ ਨਾ ਮਾਰ, ਮੈਂ ਤਾਂ ਕਹਿੰਦਾ ਹਿਸਾਬ ਆ ਪਾਪੜਾ ਸੁੱਕ ਜੂ ਜਾਨੀ ਜਾਨੀ।
ਆ ਬੰਦ ਕਰ ਸ਼ੀਸ਼ਾ।
ਕਿਆ ਬਾਤ ਹੈ ਯਾਰ। ਇਹ ਗੱਡੀ ਦੀ ਰੀਸ ਕਿਹੜਾ ਕਰ ਲੂ? ਤਿੰਨ ਮਾਡਲ ਗੱਡੀ ਮਿੱਤਰੋ, ਜੇ ਕਿਸੇ ਨੂੰ ਇੰਨੀ ਸਾਫ਼ ਗੱਡੀ ਦਿਖ ਗਈ, ਥਾਰ ਨੂੰ ਵੀ ਫਿੱਕੀ ਪਾਉਂਦੀ ਆ। ਕੋਲੇ ਥਾਰ ਖੜੀ ਆ ਵੀਰੇ, ਕੋਲੇ ਭਾਵੇਂ ਫਿੱਕੀ ਪਾਉਂਦੀ ਆ ਥਾਰ ਨੂੰ। ਲਾ ਯਾਰ ਪਾਪੜਾ, ਇੰਨੀ ਸਾਫ਼ ਗੱਡੀ ਯਾਰ ਕਿਹੜੀ ਮਿਲ ਜੂ ਯਾਰ? ਲੈ ਦਰਸ਼ਕੋ, ਤਿੰਨ ਮਾਡਲ ਆ ਵੀਰੇ।
ਇੱਥੇ ਥੋੜੀ ਜਿਹੀ ਚੌੜ ਹੋ ਗਈ ਸੀ ਮਿੱਤਰੋ ਪਾਪੜ ਹੋਣਾ ਨਾਲ ਹਾਸੀ ਹਾਸੀ ਚ।
ਜਮਾ ਐ ਸਾਫ, ਇੱਥੇ ਵੀ ਮਾਰਾਂ ਪਿੱਛੇ। ਸੋਨੂੰ ਪਤਾ ਹੀ ਹੈ, ਗੱਗੂ ਵਰਗੇ ਪਾ ਕੇ ਸੀ ਫਿਰ ਥਾਰ ਲੈ ਕੇ ਤੇ ਅਸੀਂ ਅੱਡ। ਅੱਜ ਜਾਣਾਗਾ ਅਸੀਂ ਮਾਨਸਾ ਵਰੀ ਖਰੀਦਣ, ਠੀਕ ਹੈ। ਤੇ ਮਨਰਾਜ ਸਾਡਾ, ਮਨਰਾਜ ਬੇਟਾ ਹਾਏ ਕਰ ਦੋ। ਬਾਏ ਕਰਤੀ ਜੀ ਮਨਰਾਜ ਨੇ, ਕੱਲ ਵਾਲੇ ਵਲੌਗ 'ਚ ਵੀ ਕਰੀ ਸੀ, ਅੱਜ ਵਾਲੇ 'ਚ ਵੀ ਕਰਤੀ। ਆਇਆ ਬਾਈ ਕਹਾਣੀ ਮਿੱਤਰੋ, ਬਣੇ ਰਹੋ ਸਾਡੇ ਨਾਲ।
ਫਿਰ ਪਵਾਇਆ ਪੈਟਰੋਲ ਮਿੱਤਰੋ, ਪੈਟਰੋਲ ਪਵਾਇਆ ਪਰ ਰੂੜੇ ਕੇ ਵਾਲੇ ਪੰਪ ਤੋਂ, ਜਿਹੜਾ ਰੂੜੇ ਕੇ ਲੰਘ ਕੇ ਆ ਉਹ ਤੋਂ।
ਫਿਰ ਪਹੁੰਚ ਗਏ ਸੀ ਮਿੱਤਰੋ ਆਪਾਂ ਮਾਨਸਾ। ਇੱਥੋਂ ਆਪਾਂ ਚੱਕਣਾ ਦੂਜੀ ਦੀਦੀ ਨੂੰ, ਇੱਥੋਂ ਖਰੀਦਣੇ ਆਪਾਂ ਸ਼ਾਪਿੰਗ। ਆਹ ਸੀ ਇਹਨਾਂ ਦੇ ਵੀ ਮਿਸਤਰੀ ਲੱਗੇ ਹੋਏ ਨੇ ਕਹਿੰਦੇ, ਬਾਕੀ ਲੱਗ ਜੂ ਪਤਾ। ਆਈ ਨਹੀਂ ਗੱਡੀ ਦੂਜੀ ਹਾਲੇ ਆਪਣੀ ਥਾਰ, ਪਿੱਛੇ ਹੋਣਗੇ ਮਿਸਤਰੀ ਵੀ। ਲੈ ਤੁਹਾਨੂੰ ਦਿਖਾਉਣੇ ਆ ਬਾਈ, ਇਹਨਾਂ ਦਾ ਪੂਰਾ ਚੱਲਦਾ ਕੰਮ। ਰੂੜੀ ਵੀ ਕੁੱਟੀ ਗਈ ਐ। ਇੱਧਰ ਮਿਸਤਰੀ ਚੱਲਦਾ ਬਾਈ, ਹਾਲੇ ਤਾਂ ਤਿਆਰ ਕਰਨਾ ਆਇਆ ਕੰਮ। ਆਪ ਨੀਤੀ ਕਿਆ ਕਰ ਰਹੀ ਹੈ? ਆਹ ਤੁਹਾਨੂੰ ਕਬੂਤਰਾਂ ਦੀਆਂ ਟਰਾਫੀਆਂ ਦਿਖਾਉਣੇ ਬਈ ਇਹਨਾਂ ਦੀਆਂ ਜਿਹੜੀਆਂ ਜਿੱਤੀਆਂ ਹੋਈਆਂ ਨੇ। ਕਰਾਂਗਣੇ ਪਹਿਲਾ, ਦੂਜਾ, ਭਾਦੜੇ, ਆਦਮ ਕੇ ਦੂਸਰਾ, ਪਿੰਡ ਮੌਜੀਆਂ, ਪਤਾ ਨਹੀਂ ਮੌਜੀਆਂ ਆਏ ਆ ਬਾਈ। ਅੱਧੀਆਂ ਉੱਧਰ ਵੀ ਪਈਆਂ ਨੇ। ਆ ਸਾਡਾ ਸਾਹਿਬ ਤਾਂ ਆਪ ਨੂੰ ਸਾਰੀ ਉਹਦੇ ਬਹਿ ਗਿਆ ਦੇਖੋ। ਹੁਣ ਇੱਥੋਂ ਇਹਨਾਂ ਨੂੰ ਲੈ ਕੇ ਚੱਲਾਂਗੇ ਨਾਲ। ਯਾਰ ਬੜੇ ਖਤਰਨਾਕ ਨੇ ਇਹ ਤਾਂ, ਐ ਬਰਾਂਡੇ ਵਾਲੇ ਘਰ ਆਏ ਨਜ਼ਾਰਾ ਦਿੰਦੇ ਨੇ ਮਿੱਤਰੋ। ਦੇਖੋ ਕਿਉਂ ਭਰੀ ਬੈਠੇ ਨਾ ਸਾਰਾ ਸਮਾਨ, ਉੱਧਰ ਤਾਂ ਫਿਰ ਜਗ੍ਹਾ ਪੈਂਦੀ ਆ, ਇੱਧਰ ਲਾਈ ਬੈਠੇ ਨੇ। ਬੈੱਡ ਬੁੱਡ ਸਾਰੇ ਇੱਧਰ ਲੱਗੇ। ਚੱਕੋ ਬਾਈ, ਇੱਧਰ ਵੀ ਬੈਠਣ ਨੂੰ ਐ ਬਣਾਇਆ ਪਿਆ ਬਰਾਂਡੇ ਦਾ।
ਚੁੜੈਲ ਆ ਗਈ ਕਰਮਨ।
ਫਿਰ ਕੀਨੂ ਤੋੜਦੇ ਆ ਮਿੱਤਰੋ, ਕੀਨੂ ਵੀ ਭਰਿਆ ਪਿਆ, ਉੱਤੇ ਮਸਰਦਾਨੀ ਪਾਈ ਹੋਈ ਆ। ਉਧਰ ਵੀ ਦਿਖਾਉਣਾ ਤੁਹਾਨੂੰ ਮਿਸਤਰੀਆਂ ਦਾ ਕੰਮ ਚੱਲਦਾ। ਕਰਮਨ ਤਾਂ ਕਿਵੇਂ ਆ, ਮਿੱਠਾ ਹੈ? ਕਰਮਨ ਕਹਿੰਦਾ ਪੂਰਾ ਮਿੱਠਾ ਬਾਈ। ਤੋੜ ਫਿਰ ਇੱਕ ਆਪਣੇ ਲਈ ਤੋੜ ਯਾਰ, ਮੇਰੇ ਲਈ ਕਿਹੜਾ ਤੋੜੇਗਾ ਵਧੀਆ ਜਿਹਾ ਸੋਹਣਾ ਜਿਹਾ ਤੋੜੀ ਕੋਈ।
ਤੈਨੂੰ ਸੈਬ ਲਈ ਜਾਂਦਾ ਕਰਮਨ।
ਕੋਈ ਨਾ ਕੋਈ ਨਾ, ਸਾਰੀ ਮਿੱਠੇ ਨੇ।
ਕਿੰਨੂ ਤਾਂ ਇਹਨਾਂ ਦੇ ਆਏ ਸਾਲ ਹੀ ਬਹੁਤ ਹੁੰਦੇ ਨੇ ਬਾਈ, ਭਰਿਆ ਪਿਆ ਹੁੰਦਾ ਬੂਟਾ ਜਿਹਾ, ਫੁੱਲ ਹੀ ਨੇ ਫੁੱਲ ਹੀ।
ਕਹਿੰਦਾ ਉਹਦੀ ਮਾਮੀ ਆਊਗੀ, ਤੂੰ ਵੀ ਬਸ।
ਕੌਣ ਕਹਿੰਦਾ?
ਮਨੀਤੀ ਹੈ ਗੰਦੇ ਚ ਨਾ ਜਾ ਪੁੱਤ, ਇੱਧਰ ਆ ਜਾ।
ਤੂੰ ਕਿਉਂ ਨਹੀਂ ਆਂਦੀ?
ਮਨੀਤੀ ਜੁੱਤੇ ਲਈ ਹੋਰ ਅੰਦਰ ਨਾ।
ਮੰਮੀ ਤੇਰੇ ਬਿਨਾਂ ਵਰੀ ਕਿਵੇਂ ਲੈਤੀ ਜਾਊ?
ਮੈਂ ਨਹੀਂ ਜਾਂਦੀ, ਇਹ ਭੈਣਾਂ ਹੈ, ਮੈਂ ਕੀ ਕਰਾਂ?
ਤੂੰ ਤਾਂ ਜਾਈ, ਤੇਰੇ ਬਿਨਾਂ ਔਖਾ ਹੋ ਜੂ।
ਨਾ, ਮੈਂ ਨਹੀਂ ਜਾਂਦੀ।
ਤੂੰ ਰੇਟ ਰੂਟ ਦੇਖ ਕੇ ਲਵਾ ਦੇਂਗੀ।
ਨਾ ਨਾ, ਮੈਂ ਰੇਟਾਂ ਦੇ ਵਿੱਚ ਨਹੀਂ।
ਬੁੜੀ ਲੈ ਜਾਣੇ ਫਿਰ।
ਲੋਕ ਜਾਂਦੀ ਆ ਰੇਟ।
ਉਹ ਲੜ ਲੜ ਕੇ ਕਹਿੰਦਾ ਉੱਠ ਕੇ ਤੁਰ ਪੈਂਦੀਆਂ ਨਹੀਂ।
ਚਾਹ ਪੀਓ ਬਾਈ, ਚਲੋ ਫਿਰ ਲੇਟ ਹੋਵਾਂਗੇ, ਪਤਾ ਹੀ ਹੋਗਾ ਨਾ ਤੁਸੀਂ ਉਦੋਂ ਦੀ ਆ ਕੇ ਚਾਹ ਹੀ ਨਹੀਂ ਧਰਾ ਸਕੇ ਪਹਿਲਾਂ ਵਾਂਗੂ।
ਚਾਹ ਤਾਂ ਬਣੀ।
ਚਾਹ ਤਾਂ ਪਹਿਲੀ ਬਣੀ ਹੋਈ ਸੀ।
ਚੁੱਕਿਆ ਮਿੱਤਰੋ ਮਾਨਸਾ ਬਾਜ਼ਾਰ ਚ, ਬਸ ਤੁਹਾਨੂੰ ਦਿਖਾਉਣੇ ਆ ਕਿੱਥੋਂ ਖਰੀਦਣੀ ਆ ਵਰੀ ਤੇ ਕਿੱਥੋਂ ਖਰੀਦਣੇ ਆ ਕੱਪੜੇ ਬੂਟ ਜੇ ਵੀ ਲੈ ਲਾਂਗੇ ਆਪਾਂ ਵੀ ਇੱਕ ਅੱਧੇ। ਇੱਥੇ ਮਸ਼ਹੂਰ ਨੇ ਕਹਿੰਦੇ ਬੂਟਾਂ ਦੀਆਂ ਦੁਕਾਨਾਂ।
ਬਾਕੀ ਆਇਆ ਗੱਲ, ਬਾਕੀ ਰਾਜਵਿੰਦਰ ਬੈਠੀ ਆ, ਇਹਨੂੰ ਵੀ ਅੱਜ ਮਹਿੰਗੇ ਤੋਂ ਮਹਿੰਗਾ ਸੂਟ ਜਿੰਨਾ ਵੀ ਮਾਨਸਾ ਚ ਹੋਇਆ। ਤੇ ਬਾਕੀ ਆਹ ਬੰਦੇ ਵਰੀ ਦਵਾਉਣ ਆਏ ਨੇ ਜਿਹੜੇ, ਇਹ ਦਬਾਉਣ ਵਾਲੇ ਨਹੀਂ ਨੇ ਬਾਈ ਇਹ। ਜੇ ਲੋਟ ਆ ਗਿਆ ਇਹਨਾਂ ਦਾ ਕੋਈ, ਆਪ ਵੀ ਲੈ ਲੈਣਗੇ। ਜੇ ਕਹੇ ਤਾਂ ਬੜਾ ਜ਼ੋਰ ਪਾਤਾ ਸਾਨੂੰ, ਪਾਈ ਆਉਂ ਜ਼ੋਰ ਤਾਂ ਵੀ ਇੱਕ ਲੈ ਲਿਓ, ਇੱਕ ਤਾਂ ਪੱਕਾ ਹੀ ਆ ਰਾਜਵਿੰਦਰ ਤੇਰਾ।
ਰਾਜਵਿੰਦਰ ਨੇ ਤਾਂ ਪਾਇਆ ਜ਼ੋਰ।
ਮਾਨਸਾ ਸ਼ਹਿਰ ਦਾ ਆਹ ਦੇਖੋ ਹਾਲ ਮਿੱਤਰੋ, ਕੂੜਾ ਚੱਕਦੇ ਨੇ ਹੁਣ, ਉਹ ਤੱਕ ਲੱਗਿਆ ਪਿਆ ਜਾਮ। ਉਹ ਕਹਿੰਦੇ ਮਾਨਸਾ ਤਰੱਕੀ ਜਾ ਤਰੱਕੀ ਜਾ, ਆਹ ਸੀ ਜਮਾ ਸ਼੍ਰੀ ਰਾਮ ਬਾਗ ਦੀ ਕਾਰ ਪਾਰਕਿੰਗ ਕੋਲੇ ਦੀ ਗੱਲ ਹੈ ਇਹ। ਦੇਖੋ ਕਿਹੜੇ ਟਾਈਮ ਕਰਦੇ ਨੇ ਬਾਈ, ਸੁੱਤੇ ਪਏ ਨੇ ਯਾਰ। ਪ੍ਰਸ਼ਾਸਨ ਇਹ ਚੀਜ਼ ਵੱਲ ਧਿਆਨ ਹੀ ਨਹੀਂ ਦੇ ਰਿਹਾ। ਮੈਨੂੰ ਐ ਸੀ ਸਾਡੇ ਧਨੌਲੇ ਦਾ ਹੀ ਇਹ ਹਾਲ ਆ, ਇਹਦਾ ਹਰ ਕੇ ਦੀ ਇਹ ਹਾਲ ਆ। ਆ ਸੀ ਮਿੱਤਰੋ ਬੋਦੀ ਦੀ ਹੱਟੀ ਮਾਨਸਾ, ਇੱਥੇ ਲਾਉਣਾ ਆਪਾਂ, ਇੱਥੋਂ ਲੈਣੇ ਨੇ ਕੱਪੜੇ। ਲੈ ਖੋਲੀਏ, ਤੈਨੂੰ ਖੋਲ ਕੇ ਦੇਵਾਂ, ਲੈ ਲੈ ਖੋਲ ਕੇ ਦੇਵਾਂ। ਹਾਂ, ਮਨਾਜੀ ਨੂੰ ਚੀਜ਼ੀ ਮਿਲ ਗਈ। ਹਾਂ, ਕਹ ਮਾਮਾ thank you, ਐਂ ਤਾਂ ਕਹਿੰਦੇ ਕਿ ਮਾਮਾ thank you ਕਹਦੇ। ਹਾਂਜੀ, ਮਨਾਜੀ ਨੂੰ ਚੀਜ਼ੀ ਮਿਲ ਗਈ, ਆਪਾਂ ਨੂੰ ਵੀ ਚਾਹ ਆ ਗਈ ਮਿੱਤਰੋ। ਲੈ ਚਾਹ ਦਿਓ, ਖਾਈ ਪੀਏ। ਇੱਥੋਂ ਆਇਆ ਬਾਈ ਵਰੀ ਖਰੀਦਣ ਬੋਦੀ ਵਾਲਿਆਂ ਦੇ। ਇਹ ਆ ਮਿੱਤਰੋ ਮਾਨਸਾ ਦੀ ਸਬਜ਼ੀ ਮੰਡੀ ਜੀ, ਫਾਟਕਾਂ ਦੇ ਨਾਲ, ਰੇਲ ਦੇ ਲਾਈਨ ਦੇ ਨਾਲ ਨਾਲ ਹੁੰਦੀ ਆ ਰੇਹੜੀਆਂ ਲੱਗੀਆਂ। ਚੱਲ ਸਿਰ ਤਾਂ ਦੁਖੀ ਜਾਂਦਾ ਜੀ, ਹੁਣ ਆਪਾਂ ਸਿਰ ਦੁਖਦੇ ਦੀ ਲਿਆਉਣੇ ਆ ਦਵਾਈ।
ਗੱਗੂ ਤੇ ਗੁਰਜੀਤ ਤਾਂ ਕੁਛ ਬੈਗ ਜੇ ਲੈ ਕੇ ਮਿੱਤਰੋ ਬਾਕੀ ਸੀ, ਉਹ ਤਾਂ ਕਹਿੰਦੇ ਅਸੀਂ ਘਰੇ ਜਾਂਦੇ ਹਾਂ, ਤੁਸੀਂ ਲੈ ਆਇਓ।
ਉਰੇ ਆ ਮਨਰਾਜ ਜੀ। ਟਾਈਮ ਦੇਖੋ ਮਿੱਤਰੋ, 3:30 ਵੱਜ ਗਏ, ਉਹ ਤਾਂ ਗਏ, ਟਾਈਮ ਲੱਗੂ ਹਾਲੇ। ਮਨਾਜੀ ਉਰੇ ਆ, ਕੀ ਕਰੀਏ ਨਾ, ਚੀਜ਼ੀ ਕੀ ਖਾਏਗਾ? ਚਾਹ ਵੀ ਤੀਜੀ ਵਾਰੀ ਹੋ ਗਈ।
ਉਹ ਤਾਂ ਕਰ ਲਿਆ ਵੀਰ ਜੀ ਜਿਹੜਾ ਉਹਨਾਂ ਨੇ।
ਮਨਾਜੀ ਚਾਹ ਪੀ ਲਾ, ਪੀ ਲਾ ਥੋੜੀ ਜੀ, ਥੋੜੀ ਜੀ ਚਾਹ।
ਉਹਨਾਂ ਨੇ ਉਹਨੂੰ ਮੇਨ ਮੁੰਡੇ ਨੂੰ।
4 ਵੱਜ ਗਏ ਸੀ ਮਿੱਤਰੋ, ਚੱਲੀ ਜਾਂਦਾ ਸੀ ਹਾਲੇ, ਟਾਈਮ ਬਹੁਤ ਲੱਗ ਗਿਆ। ਚੱਕੋ ਵੀ ਮਿੱਤਰੋ, ਹੋ ਗਈ ਹੈ ਸਾਡੀ ਸ਼ਾਪਿੰਗ। ਚੱਕ ਲੈ ਬੈਗ ਬੂਗ। ਚੱਕੋ ਬਾਈ, ਇਹਨਾਂ ਦੇ ਲੈਤੇ ਸੀ ਬੋਦੀ ਦੀ ਹੱਟੀ ਤੋਂ ਕੱਪੜੇ ਲੈ ਕੇ ਅਸੀਂ ਸ਼ਾਪਿੰਗ ਕਰਕੇ ਬਿੱਲ ਬੁੱਲ ਜਾ ਕਰਤਾ ਪੇ।
ਵੀ ਮੁੱਕਰ ਨਹੀਂ ਸਕਦੇ ਹੁਣ, ਕੱਲ ਨੂੰ ਇਹ ਕਹਿ ਨਹੀਂ ਸਕਦੇ ਵੀ ਸਾਨੂੰ ਬਿੱਲ ਨਹੀਂ ਦਿੱਤਾ।
ਉਸ ਤੋਂ ਬਾਅਦ ਆ ਗਏ ਸੀ ਜੀ ਮਾਨਸਾ ਵਾਲਿਆਂ ਦੇ ਪਵਨ ਧੀਰ ਵਾਲਿਆਂ ਦੇ। ਇਹ ਵੀ ਮਾਨਸਾ ਦੀ ਪੂਰੀ ਮਸ਼ਹੂਰ ਦੁਕਾਨ ਆ, ਮਾਨਸਾ ਵਾਲੇ ਤਾਂ ਜਾਣਦੇ ਹੋਣਗੇ ਪਵਨ ਧੀਰ।
ਲੰਘ ਜਾਓ ਵੀਰੇ, ਲੰਘ ਜਾਓ। ਟਾਈਮ ਵੀ ਦੇਖੋ ਮਿੱਤਰੋ ਬਹੁਤ ਹੋ ਗਿਆ। ਕੋਟੀਆਂ ਕਾਟੀਆਂ ਖਰੀਦਦੇ ਨੂੰ ਸਾਨੂੰ ਮਾੜੇ ਮਾੜੇ ਨਾਲ ਹੀ। ਅੱਜ ਤਾਂ ਸਾਰਾ ਹਨੇਰਾ ਹੋਊ ਸਾਨੂੰ ਜਾਂਦਿਆਂ ਨੂੰ, ਪੱਕਾ ਪਿੰਡ ਜਾਂਦਿਆਂ ਨੂੰ ਹਨੇਰਾ ਹੋ ਜਾਣਾ। ਚੱਕੋ ਵੀ ਮਿੱਤਰੋ। ਹਾਂਜੀ ਟੋਮੀ ਜੀ, ਕਿਵੇਂ ਹੋ ਟੋਮੀ ਜੀ? ਉਹ ਟੋਮੀ ਸੰਗਲੀ ਐਂ ਫੜ ਕੇ ਰੱਖੀ, ਠੀਕ ਹੈ। ਇਹ ਸਾਡਾ ਟੋਮੀ ਹੈ ਜੀ, ਇਹ ਬਾਊ ਵੀ ਕਰ ਦਿੰਦਾ ਇਹ। ਚੱਕੋ ਵੀ ਮਿੱਤਰੋ, ਫਿਰ ਸਾਨੂੰ ਸ਼ਾਪਿੰਗ ਕਰਦੇ ਨੂੰ ਵੀ ਟਾਈਮ ਬਹੁਤ ਲੱਗ ਗਿਆ ਸੀ, ਲਾਈਟਾਂ ਲੱਗ ਚੁੱਕੀਆਂ ਨੇ, ਹਨੇਰਾ ਹੋ ਗਿਆ ਸੀ। ਹੁਣ ਅਸੀਂ ਮਾਨਸਾ ਚੋਂ ਵਾਲੇ ਘਰ ਜਾ ਰਹੇ ਹਾਂ, ਫਿਰ ਉੱਥੇ ਗੁੱਗੂ ਕੋਲੇ ਚਾਹ ਪਾਣੀ ਪੀ ਕੇ, ਰੋਟੀ ਰੂਟੀ ਖਾ ਕੇ ਫਿਰ ਰਾਤ ਨੂੰ ਹਨੇਰੇ ਚ ਆਉਂਦੇ ਚੱਲਾਂਗੇ।
ਮੱਝਾਂ ਨਹੀਂ ਦੇਖਣੀਆਂ ਦਾ।
ਮੱਝਾਂ ਦਾ ਭਾਣਸੇ ਨੂੰ ਕਹਿਤਾ ਮਿੱਤਰੋ, ਫੋਨ ਕਰਤਾ ਭਾਣਸੇ ਨੂੰ, ਸੂਟ ਇਹੀ ਗੱਲ ਦਾ ਲੈਤਾ ਵੀ ਵਿਆਹ ਵਿਆਹ ਧਾਰਾਂ ਤਾਂ ਚੋਣੀਆਂ ਨੇ। ਆ ਗਏ ਸੀ ਮਿੱਤਰੋ ਸੌਦੇ ਵਾਲੀ ਦੁਕਾਨ ਤੇ, ਗਗਨ ਪੌਲ ਜੀ ਵਿਜ਼ਨ ਸਟੋਰ। ਇੱਥੋਂ ਅਸੀਂ ਬੱਚਿਆਂ ਲਈ ਵੀ ਫਿਰ ਖਾਣ ਚੀਜ਼ਾਂ ਲੈਣੀਆਂ ਨੇ, ਆਪ ਵੀ ਖਾਵਾਂਗੇ ਤਾਂ ਕਰਕੇ ਅਸੀਂ ਕੱਪੜੇ। ਸਾਡਾ ਗੁਰਮਨ ਵੀ ਆ ਗਿਆ, ਦੇਖੋ ਜੀ, ਸਤਿ ਸ੍ਰੀ ਅਕਾਲ ਬੁਲਾਉਂਦਾ। ਖਾ ਯਾਰ ਕਰਮਨ ਲੇਜ। ਟਾਈਮ 5:45 ਹੋ ਗਏ ਬਾਈ, ਬਹੁਤ ਟਾਈਮ ਹੋ ਗਿਆ। ਹੁਣ ਆ ਕੇ ਇੱਥੇ ਲਾਵਾਂਗੇ ਥੋੜਾ ਟਾਈਮ। ਚੀਜ਼ੀਆਂ ਆ ਗਈਆਂ ਜਵਾਕਾਂ ਨੂੰ, ਜਵਾਕ ਸਿਆਣੇ ਰਹੇ ਸੀ ਤਾਂ ਕਰਕੇ ਇਹਨਾਂ ਨੂੰ ਘਰੇ ਚੀਜ਼ੀਆਂ ਮਿਲੀਆਂ ਨੇ ਜੀ। ਆਹ ਦੇਖੋ ਕੱਪੜਾ ਹੀ ਕੱਪੜਾ ਕਰਤਾ ਬਾਈ। ਮੇਰੀ ਮੰਮੀ ਨੂੰ ਤਾਂ ਫਿਰ ਦਿਖਾਉਣੇ ਬਣਦੀ ਹੈ ਨਾ। ਉਹ ਗੁਰਮਨ ਦਾ ਫਿਰ ਫੁੱਟਬਾਲ ਵੀ ਗਰਾਊਂਡ ਦੇਖੋ ਜੀ ਕੀ ਚ ਖੇਡਦਾ। ਆ ਜਾ ਮਾਂ, ਤੈਥੋਂ ਬਿਨਾਂ ਨਹੀਂ ਹੋ।
ਤੇ ਕੱਢ ਦੋ ਤੁਸੀਂ।
ਹਾਂ ਵੀ ਮਿੱਤਰੋ, ਫਿਰ ਸਾਨੂੰ ਹਨੇਰਾ ਹੋ ਗਿਆ ਸੀ, ਮਾਨਸਾ ਤੋਂ ਨਿਕਲਦਿਆਂ ਨੂੰ ਉਹਨਾਂ ਦੇ ਘਰ ਦੇ ਨੂੰ ਟਾਈਮ ਬਹੁਤ ਲੱਗ ਗਿਆ ਸੀ। ਬਸ ਹੌਲੀ ਹੌਲੀ ਪਹੁੰਚ ਜਾਂਗੇ, ਬਲੌਗ ਥੋੜਾ ਜਿਹਾ ਅੱਜ ਲੇਟ ਪਾਵਾਂਗੇ। ਹਨੇਰਾ ਹੀ ਹੋ ਗਿਆ ਸੀ ਆਉਂਦਿਆਂ ਨੂੰ।
7 ਵੱਜਣ ਵਾਲੇ।
7 ਵੱਜਣ ਵਾਲੇ ਮਿੱਤਰੋ, ਹਨੇਰਾ ਹੀ ਹੋ ਗਿਆ ਸੀ।
6 ਵਜੇ ਕੇ 48 ਮਿੰਟ।
ਅੱਜ ਬਲੌਗ ਵੀ ਨਹੀਂ ਪਿਆ, ਇਸ ਤੋਂ ਬਾਅਦ ਲੇਟ ਪਊਗਾ।
6 ਵਜੇ ਕੇ 48 ਮਿੰਟ। ਮਾਸੀ ਕੀ ਕਹਿੰਦੀ ਵੀ ਆ ਪਈ ਦੁੱਧ ਹਜੇ ਕਿੱਥੋਂ ਪਾਤਾ, ਕਿਹਨੇ ਪਾਤਾ ਚੋ ਕੇ
ਮਾਸੀ ਦਾ ਦੁੱਧ ਵੀ ਆ ਪਿਆ, ਲੈ ਕੇ ਨਹੀਂ ਗਈ ਅੱਜ। ਹੁਣ ਜਾ ਕੇ ਧਾਰ ਚੋਣੀ ਪਊ। ਚੱਲ ਚੱਲ ਜਾ ਕੇ ਧਾਰ ਚੋਣੀ ਆ, ਖੋਲ ਗੇਟ।
ਲਾਈਟ ਵੀ ਨਹੀਂ ਲਾਈ।
ਮਿੱਤਰੋ ਮੈਸਾਂ ਵੀ ਸਾਡੀਆਂ ਇੱਥੇ ਹੀ ਖੜੀਆਂ ਨੇ, ਐਂ ਹੋ ਜਾਣਾ ਹਾਲਾ ਕਹਿੰਦਾ ਇਕੱਲੇ ਬੰਦੇ ਨੂੰ ਔਖਾ ਬਾਈ। ਆ ਹੁਣ ਆ ਕੇ ਮੈਸਾਂ ਦੀ ਧਾਰ ਚੋਵਾਂਗੇ, ਨਾਲੇ ਟੋਕਾ ਵੀ ਕਰਨ ਵਾਲਾ ਪਿਆ, ਸਾਰੇ ਕੰਮ ਰਹਿ ਗਏ।
ਟੋਕਾ ਵੀ ਕਰਨਾ।
ਹੁਣ ਆਇਆ, ਹੁਣ ਆ ਕੇ ਕਰਦੇ ਆ। ਇੱਕ ਸਾਡੀ ਲਾਈਟ ਜੀ ਹਿੱਲ ਗਈ ਸੀ, ਤਾਰ ਮੱਚ ਗਈ ਸੀ ਅੱਜ, ਉਹ ਆ ਕੇ ਹੁਣ ਪਤਾ ਲੱਗਿਆ ਆ ਜੋੜ ਮੱਚਿਆ ਪਿਆ, ਫੜੀ ਹੋਇਆ ਆ ਕੇ ਮਾੜਾ ਜਿਹਾ। ਚੱਕੋ ਵੀ ਮਿੱਤਰੋ, ਲਾਤੇ ਜੋੜ, ਹੁਣ ਕਰ ਦਈਏ ਟੋਕਾ।
ਫਿਰ ਪਾ ਦਈਏ ਬਲੌਗ ਟੋਕਾ ਕਰਕੇ। ਇਹ ਆ ਸਾਡੀ ਜੱਟ ਲੈਬ। ਦੇਖੋ ਜੀ ਬੱਚੇ ਲੋਕ ਕਿਵੇਂ ਪਏ ਨੇ ਲੁਕੇ ਰਜਾਈਆਂ 'ਚ। ਉਧਰ ਸਾਡਾ ਟੀਵੀ ਚੱਲ ਰਿਹਾ। ਰੋਟੀ ਸਾਡੀ ਅੱਜ ਲੇਟ ਹੋ ਗਈ ਸੀ ਮਿੱਤਰੋ, ਹੁਣ ਰੋਟੀ ਖਾਵਾਂਗੇ। ਖੀਰਾ ਲਿਆਉਂਦੀ ਆਪਣੇ ਉਹ।
ਲੱਗਦਾ ਵੀ ਕੋਈ ਪਰੀ ਆ।
ਦੀਦੀ ਛੇੜੀ ਨਾ ਕਰ।
ਮੈਂ ਛੇੜੂੰਗੀ ਇਹਨੂੰ, ਕੀ ਕਰ ਲਓਗੇ? ਛੇੜੋਗਾ।
ਨਾ ਪੁੱਤ, ਚਾਹ ਕੁੱਟਾਂਗੇ ਅਸੀਂ।
ਇੰਨਾ ਕੀ ਡਰ ਹੈਗਾ ਲੱਗਦਾ ਕੋਈ।
ਮਨੀਤੀ ਹਟ ਜਾਣ, ਚਾਹ ਪੀ ਲੈਣ ਦੇ।
ਮਾਰੂੰਗੀ ਇੱਕ ਰੋ ਲੱਗ ਜਾਏਗਾ ਇੱਕ ਮਿੰਟ ਚ ਇੱਕ ਧੱਪਾ।
ਲੈ ਪੁੱਤ, ਮਾਂ ਕੁੱਟਾਂਗੇ ਅਸੀਂ ਮੇਰੇ ਮਾਜੂ ਨੂੰ ਐ ਕਹਿੰਦੇ ਦੀਦੀ।
ਲਾ ਦੇ ਮਨੀਤੀ ਇਹਦੇ ਫਿਰ ਇੱਕ।
ਆ ਲੈ, ਆ ਲੈ, ਆ ਲੈ।
ਉਹ ਗੱਲ ਸਹੀ ਆ, ਹੁਣ ਬਦਲਿਆ ਤੂੰ ਤਾਂ ਆਹੀ ਡਰਾਮੇ
ਤਿੰਨ ਧਰਤੇ ਉਥੇ ਜ਼ਿਆਦਾ ਧਰਤੇ।
ਅੱਜ ਦੇ ਦਿਨ ਜੀ ਮਨਰਾਜ ਨੇ ਮੇਰਾ ਬਹੁਤ ਸਾਥ ਦਿੱਤਾ।
ਆਪਾਂ ਕੁੱਟਾਂਗੇ ਬਾਜੂ ਨੂੰ।
ਇਹਦੇ ਨਾਲ ਹੀ ਖੇਡਿਆ ਮੈਂ ਉੱਤੇ ਦੁਕਾਨ 'ਚ, ਹੋਰ ਤਾਂ ਕੋਈ ਹੈ ਨਹੀਂ ਸੀ ਟਾਈਮ ਪਾਸ ਨੂੰ।
ਚੰਗਾ ਦੀਦੀ ਨੂੰ ਕੁੱਟਾਂਗੇ ਬਾਜੂ।
ਇਹਨੇ ਹੌਲੀ ਹੌਲੀ ਮਾਰਿਆ ਹੌਲੀ ਹੌਲੀ
ਇਹਨੂੰ ਛੇੜੀ ਗਿਆ, ਕਿਤੇ ਕੀ ਕਹਦਾ ਕਰਾਂ, ਕਿਤੇ ਕੀ ਕਹਦਾ। ਚੰਗਾ ਵੀ ਮਿੱਤਰੋ, ਹੁਣ ਤਾਂ ਆਪਣਾ ਬਲੌਗ ਖਤਮ।
ਦੁੱਧ ਮਾਰਾਂ।
ਓਕੇ ਬਾਏ, ਮਿਲਦੇ ਆ ਅਗਲੇ ਬਲੌਗ 'ਚ।
ਸਾਡੇ ਮਾਜੂ ਨੂੰ ਮੀਣ ਦਿੰਦੀ।